ਸਰਕਾਰ ਤੋਂ ਇਹ ਅਪੀਲ ਕਰਦੇ ਹਾਂ, ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ ਜੀ। ਗਰੀਬ ਕਿਸਾਨ ਸੀ, ਬਾਗਾਂ ਦੀ ਮਾੜੀ ਹਾਲਤ ਹੈ ਜੀ, ਇਸ ਸਾਲ ਉਹਦਾ ਵੀ ਕੋਈ ਰੇਟ ਨਹੀਂ। ਬਾਗ ਪੁੱਟ ਕੇ ਆ ਪੋਲਟਰੀ ਫਾਰਮ ਚਾਲੂ ਕੀਤਾ ਸੀ ਤੇ ਇਹ ਵੀ ਬਹੁਤ ਨੁਕਸਾਨ ਹੋ ਗਿਆ ਜੀ।
ਕਿੰਨੀ ਕੁ ਜ਼ਮੀਨ ਹੈਗੀ ਇਹਨਾਂ ਕੋਲ?
ਇਹਨਾਂ ਕੋਲ ਜੀ ਢਾਈ ਤਿੰਨ ਕਿੱਲੇ ਜ਼ਮੀਨ ਹੈਗੀ ਹੈ ਜੀ।
ਠੀਕ ਹੈ, ਤੇ ਉਹ ਪੱਟਿਆ, ਬਾਗ ਪੱਟਿਆ ਫਿਰ?
ਹਾਂਜੀ, ਆ ਬਾਗ ਪੱਟਿਆ ਜੀ, ਆਹ ਖੜਾ ਜੀ, ਬਾਕੀ ਇੰਨੀ ਜਗ੍ਹਾ ਬਣਾਈ ਸੀ, ਚੱਲ ਕੋਈ ਰੋਟੀ ਦਾ ਰੋਜ਼ਗਾਰ ਚੱਲਦਾ ਰਹੇਗਾ ਜੀ।
ਹੂੰ।
ਪਰ ਹੁਣ ਤੁਹਾਡੇ ਸਾਹਮਣੇ ਆ ਜੀ ਜੋ ਕੁਛ ਹੈ ਜੀ। ਅਸੀਂ ਮੌਕੇ ਤੇ ਪਹੁੰਚੇ, ਉਦੋਂ ਪੂਰੀ ਅੱਗ ਲੱਗ ਚੁੱਕੀ ਸੀ।
ਹੂੰ।
ਫਾਇਰ ਬ੍ਰਿਗੇਡ ਨੂੰ ਫੋਨ ਕਰਿਆ, ਉਹ ਤਾਂ ਵੀਹ ਮਿੰਟਾਂ 'ਚ ਬਾਹਰੋਂ ਇੱਥੇ ਪਹੁੰਚ ਗਏ ਸੀ ਜੀ।
ਹੂੰ।
ਪਰ ਉਹਨਾਂ ਨੂੰ ਸਭ ਕੁਝ ਖਤਮ ਹੋ ਚੁੱਕਿਆ ਸੀ ਜੀ।
ਠੀਕ।
ये आग इस तरह लगी सर, ये यहाँ पे मैं दो घंटे पहले बैठा रहा ਸੀ ਤੇ यहाँ पे ਟੈਂਪਰੇਚਰ ਸਹੀ ਸੀ ਤੇ ਉਦੋਂ ਮੈਂ ਚਲੋ ਟੈਂਪਰੇਚਰ ਸਹੀ ਹੈਗਾ ਜੀ, ਉਦੋਂ ਮੈਂ ਰੋਟੀ ਖਾਣ ਚਲਾ ਗਿਆ ਜੀ।
ਹੂੰ।
ਰੋਟੀ ਖਾਂਦੇ ਹੀ ਉਦੋਂ ਵੇਖਿਆ ਜੀ, ਸਮੈਲ ਜੀ ਆਉਣ ਲੱਗ ਗਈ। ਸਮੈਲ ਵੇਖ ਆਸੇ ਪਾਸੇ ਵੇਖਿਆ ਜੀ ਮੈਂ, ਸਮੈਲ ਆਂਦੇ ਹੀ ਵੇਖਿਆ ਉਹ ਤੇ ਹੈ ਨਹੀਂ। ਫਿਰ ਮੈਂ ਫਾਰਮ ਤੇ ਵੇਖਿਆ, ਇੱਥੇ ਨਹੀਂ, ਉੱਤੇ ਚੜ੍ਹਿਆ ਸੀ, ਉੱਤੇ ਅੱਗ ਲੱਗੀ ਸੀ। ਅੱਗ ਲੱਗ ਤੇ ਮੈਂ ਨਾਲ ਦੀ ਨਾਲ ਉਹ ਘੋੜਾ ਖੰਭੇ ਵਾਲਾ ਘੋੜਾ ਬੰਦ ਕਰਤਾ ਜੀ।
ਹੂੰ।
ਤੇ ਘੋੜਾ ਬੰਦ ਕੀਤਾ ਤੇ ਪਾਣੀ ਵਾਲੀ ਬਾਲਟੀਆਂ ਲੈ ਕੇ ਆਏ ਮੈਂ, ਤੇ ਉੱਤੋਂ ਮੈਂ ਅ- ਪਾਣੀ ਵੀ ਪਾਇਆ ਸੀ, ਪਾਣੀ ਵੀ ਨਾਲ ਹੀ ਬੁਝਿਆ ਜੀ, ਮਿੱਟੀ ਵੀ ਪਾਈ ਮੈਂ ਤੇ ਉੱਤੇ ਫਿਰ ਮੈਂ ਛਾਲ ਲਾਈ। ਫਿਰ ਨਾਲ ਦੀ ਨਾਲ ਮੈਂ ਫ- ਫੋਨ ਕੀਤਾ ਸੀ। ਫਿਰ ਉਸ ਤੋਂ ਬਾਅਦ ਫਿਰ ਜ਼ਿਆਦਾ ਹੀ ਉਹ ਹੋ ਗਿਆ ਸੀ, ਅੱਗ ਮੱਚ ਗਈ।
ਹੂੰ।
ਹਾਂਜੀ।
ਪਤਾ ਲੱਗਿਆ ਬਿਜਲੀ ਨਾਲ ਲੱਗੀ ਅੱਗ?
ਹਾਂਜੀ, ਸਮੈਲ ਆਉਂਦੀ ਸੀ।
ਠੀਕ। ਠੀਕ।
ਤੇ ਮੈਂ ਘਰੇ ਸੀਗਾ, ਬੁਖਾਰ ਹੈਗਾ ਸੀ, ਦੋ ਕੁ ਦਿਨ ਹੋ ਗਏ ਜੀ।
ਹੂੰ।
ਤੇ ਟੈਂਪਰੇਚਰ ਟੈਂਪਰੇਚਰ ਵੇਖ ਕੇ ਮੈਂ ਫਿਰ ਘਰੇ ਗਿਆ ਚਲਾ ਸੀਗਾ ਰੋਟੀ ਖਾਣ ਤੇ ਰੈਸਟ ਕਰਨ। ਮੈਂ ਕਿਹਾ ਚੱਲ ਤੁਸੀਂ ਸੰਭਾਲ ਲਿਆ ਜੇ। ਉਸ ਤੋਂ ਬਾਅਦ ਇਹਦਾ ਫੋਨ ਆਇਆ, ਕਹਿੰਦੇ ਅੱਗ ਲੱਗ ਗਈ।
ਹੂੰ।
ਮੈਂ ਉੱਥੋਂ ਭੱਜਿਆ ਘਰੋਂ ਜਲਦੀ ਜਲਦੀ, ਤਿੰਨ ਚਾਰ ਜਣਿਆਂ ਨੂੰ ਫੋਨ ਕੀਤਾ।
ਹੂੰ।
ਮੈਂ ਕਿਹਾ ਚੱਲੋ ਪਹੁੰਚੋ, ਅੱਗ ਲੱਗ ਗਈ ਵੀ ਵੇਖਦੇ ਹਾਂ ਚੱਲ ਕੇ ਕਿੰਨਾ ਕੁ ਨੁਕਸਾਨ ਹੋਇਆ। ਜਦੋਂ ਇੱਥੇ ਆ ਕੇ ਵੇਖੇ, ਸਾਰਾ ਕੁਛ ਹੀ ਤਬਾਹ ਹੋ ਗਿਆ ਜੀ।
ਹੂੰ।
ਨੌ ਦਸ ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਕਿੰਨੀ ਕੁ ਦੇਰ ਚ ਫਾਇਰ ਬ੍ਰਿਗੇਡ ਪਹੁੰਚੀ?
ਵੀਹ ਬਾਈ ਮਿੰਟਾਂ 'ਚ ਪਹੁੰਚ ਗਏ ਸੀ ਉਹ ਤਾਂ ਜੀ।
ਠੀਕ ਹੈ, ਮਤਲਬ ਟਾਈਮ ਤੇ ਪਹੁੰਚ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ।
ਆਪਣੀ ਸਰਕਾਰ ਅੱਗੇ ਇਹੀ ਮੰਗ ਹੈ ਜੀ, ਮੇਰੀ ਮਦਦ ਕੀਤੀ ਜਾਵੇ ਜੀ।
ਹੂੰ।
ਹਾਂਜੀ।
ਇਹ ਤੁਹਾਡਾ ਆਪਦਾ ਪੈਸਾ ਸੀ ਜਾਂ ਕੋਈ ਲਿਮਿਟ ਵਗੈਰਾ ਬਣਾਈ ਸੀ ਜਾਂ ਕੋਈ ਲੋਨ ਵਗੈਰਾ ਲਿਆ ਸੀਗਾ?
ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋਲੋਂ ਫੜ ਕੇ ਕੁਛ ਮਾੜੇ ਮੋਟੇ ਆਪਦੇ ਕੋਲ ਸੀਗੇ ਜੀ, ਲਿਮਟ ਵੀ ਹੈਗੀ ਸੀ।
ਹੂੰ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਮੂਰਤੀ ਵੀ ਮੈਨੂੰ ਪਤਾ ਲੱਗਿਆ ਵੀ ਦੋ ਕੁ ਦਿਨ ਪਹਿਲਾਂ।
ਦੋ ਤਿੰਨ ਦਿਨ ਹੀ ਹੋਏ ਸੀ ਜੀ ਅਜੇ।
ਠੀਕ ਹੈ।
ਹਾਂਜੀ। ਤੇ ਮੈਂ ਘਰੇ ਸੀਗਾ, ਬੁਖਾਰ ਹੈਗਾ ਸੀ, ਦੋ ਕੁ ਦਿਨ ਹੋ ਗਏ ਜੀ।
ਹੂੰ।
ਤੇ ਟੈਂਪਰੇਚਰ ਟੈਂਪਰੇਚਰ ਵੇਖ ਕੇ ਮੈਂ ਫਿਰ ਘਰੇ ਗਿਆ ਚਲਾ ਸੀਗਾ ਰੋਟੀ ਖਾਣ ਤੇ ਰੈਸਟ ਕਰਨ। ਮੈਂ ਕਿਹਾ ਚੱਲ ਤੁਸੀਂ ਸੰਭਾਲ ਲਿਆ ਜੇ। ਉਸ ਤੋਂ ਬਾਅਦ ਇਹਦਾ ਫੋਨ ਆਇਆ, ਕਹਿੰਦੇ ਅੱਗ ਲੱਗ ਗਈ।
ਹੂੰ।
ਮੈਂ ਉੱਥੋਂ ਭੱਜਿਆ ਘਰੋਂ ਜਲਦੀ ਜਲਦੀ, ਤਿੰਨ ਚਾਰ ਜਣਿਆਂ ਨੂੰ ਫੋਨ ਕੀਤਾ।
ਹੂੰ।
ਮੈਂ ਕਿਹਾ ਚੱਲੋ ਪਹੁੰਚੋ, ਅੱਗ ਲੱਗ ਗਈ ਵੀ ਵੇਖਦੇ ਹਾਂ ਚੱਲ ਕੇ ਕਿੰਨਾ ਕੁ ਨੁਕਸਾਨ ਹੋਇਆ। ਜਦੋਂ ਇੱਥੇ ਆ ਕੇ ਵੇਖੇ, ਸਾਰਾ ਕੁਛ ਹੀ ਤਬਾਹ ਹੋ ਗਿਆ ਜੀ।
ਹੂੰ।
ਨੌ ਦਸ ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਕਿੰਨੀ ਕੁ ਦੇਰ ਚ ਫਾਇਰ ਬ੍ਰਿਗੇਡ ਪਹੁੰਚੀ?
ਵੀਹ ਬਾਈ ਮਿੰਟਾਂ 'ਚ ਪਹੁੰਚ ਗਏ ਸੀ ਉਹ ਤਾਂ ਜੀ।
ਠੀਕ ਹੈ, ਮਤਲਬ ਟਾਈਮ ਤੇ ਪਹੁੰਚ ਗਏ ਸੀ।
ਹਾਂਜੀ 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 ਆਪਣੀ ਸਰਕਾਰ ਅੱਗੇ ਹੀ ਮੰਗ ਹੈ ਜੀ, ਮੇਰੀ ਮਦਦ ਕੀਤੀ ਜਾਵੇ ਜੀ।
ਠੀਕ। ਹੂੰ।
ਹਾਂਜੀ।
ਇਹ ਤੁਹਾਡਾ ਆਪਦਾ ਪੈਸਾ ਸੀ ਜਾਂ ਕੋਈ ਲਿਮਿਟ ਵਗੈਰਾ ਬਣਾਈ ਸੀ ਜਾਂ ਕੋਈ ਲੋਨ ਵਗੈਰਾ ਲਿਆ ਸੀਗਾ?
ਇੱਧਰੋਂ ਉੱਧਰੋਂ ਰਿਸ਼ਤੇਦਾਰਾਂ ਕੋਲੋਂ ਫੜ ਕੇ ਕੁਛ ਮਾੜੇ ਮੋਟੇ ਆਪਦੇ ਕੋਲ ਸੀਗੇ ਜੀ, ਲਿਮਟ ਵੀ ਹੈਗੀ ਸੀ।
ਹੂੰ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਮੂਰਤੀ ਵੀ ਮੈਨੂੰ ਪਤਾ ਲੱਗਿਆ ਵੀ ਦੋ ਕੁ ਦਿਨ ਤੋਂ ਲੱਗੇ।
ਦੋ ਤਿੰਨ ਦਿਨ ਹੀ ਹੋਏ ਸੀ ਜੀ ਅਜੇ।
ਠੀਕ ਹੈ।
ਹਾਂਜੀ।